ਹੋਰਾਂ ਵਾਲੇ ਮਾਮਲੇ।
ਬਿਲਕੁਲ ਜੀ।
GianiHarpreetSingh ਹੋਰਾਂ ਦਾ ਮਾਮਲਾ ਕਾਫੀ ਜਿਹੜਾ ਹੈਗਾ ਵਿਗੜਿਆ ਹੋਇਆ। ਇਹਨਾਂ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੀਆਂ ਹੈਗੀਆਂ ਵੀਡੀਓ ਵਗੈਰਾ ਵੀ ਪਈਆਂ, ਕੁਝ ਪ੍ਰੈਸ ਕਾਨਫਰੰਸਾਂ ਵੀ ਹੋਈਆਂ। ਗੁਰਪ੍ਰੀਤ ਸਿੰਘ ਨਾਂ ਦਾ ਕੋਈ ਸੱਜਣ ਹੈ ਮੁਕਤਸਰ ਤੋਂ, ਉਹ ਇਹਨਾਂ ਦਾ ਸਾਧੂ ਕਹਿੰਦਾ ਤੇ ਸੀ ਵੀ ਸਾਧੂ, ਵਿੱਚ ਕੋਈ ਸ਼ੱਕ ਨਹੀਂ ਲੇਕਿਨ ਬਾਅਦ ਦੇ ਵਿੱਚ ਡਿਸਪਿਊਟ ਪੈ ਗਿਆ ਸੀ, ਉਹਦਾ ਡਾਈਵੋਰਸ ਵਗੈਰਾ ਹੋ ਗਿਆ ਸੀ।
ਹੂੰ ਹੂੰ ਜੀ।
ਉਹਨੇ ਇਲਜ਼ਾਮ ਲਾਇਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਕਿ ਜਿਹੜੀ ਹੈਗੀ ਹੈ ਮੇਰਾ ਪਰਿਵਾਰ, ਇਹਨੇ ਮੇਰਾ ਘਰ ਬਰਬਾਦ ਕਰਤਾ ਤੇ ਮੇਰੀ ਵਾਈਫ ਹੈ ਜਿਹੜੀ ਉਹ ਇਹਨਾਂ ਦੇ ਕਬਜ਼ੇ ਦੇ ਵਿੱਚ ਹੈ।
ਹੂੰ ਹੂੰ
GianiHarpreetSingh ਤਾਂ ਇਹਦੇ ਤੇ ਕੁਝ ਨਹੀਂ ਸੀ ਬੋਲੇ, ਲੇਕਿਨ ਇਹਨਾਂ ਦੀ ਸੱਸ ਨੇ ਇਹ ਗੱਲ ਕਹਿਤੀ ਸੀ ਕਿ ਇਹ ਤਲਾਕ ਹੋਇਆ ਸੀ, ਤਲਾਕ ਹੋਣ ਤੋਂ ਬਾਅਦ ਉਹਨਾਂ ਨੂੰ ਪਨਾਹ ਦੀ ਲੋੜ ਸੀ ਔਰ ਗਿਆਨੀ ਨੇ ਪਨਾਹ ਦਿੱਤੀ ਹੈ, ਇਹਨਾਂ ਨੂੰ ਆਪਣੇ ਕੋਲੇ ਰੱਖਿਆ ਹੋਇਆ ਵਗੈਰਾ ਵਗੈਰਾ।
ਹੂੰ ਹੂੰ
ਫਿਰ ਇਹਦੇ ਵਿੱਚ ਗੱਲ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਰੋਲ ਕੀ ਹੈ ਜੋ ਪਿਛਲਾ ਸਮਾਂ ਪਿਛਲੇ ਸਮੇਂ ਦੇ ਵਿੱਚ ਮੈਂ ਕੋਈ ਗੱਲ ਤੁਹਾਨੂੰ ਯਾਦ ਕਰਾਉਣੀ ਚਾਹੂੰਗਾ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਅਕਾਲੀ ਦਲ ਚੋਂ ਕੱਢਣ ਵਾਸਤੇ ਹੁਕਮ ਦਿੱਤਾ ਗਿਆ ਸੀ ਅਕਾਲੀ ਦਲ ਨੂੰ, ਤੇ ਉਦੋਂ ਵਿਰਸਾ ਸਿੰਘ ਵਲਟੋਹਾ ਨੇ ਬਾਹਰ ਆ ਕੇ ਇਹ ਗੱਲ ਕਹੀ ਸੀ ਕਿ ਜਿਹੜੀ ਮੇਰੀ ਪੁੱਛਗਿੱਛ ਹੋਈ ਹੈ, ਮੇਰੀ ਪੁੱਛਗਿੱਛ ਥਾਣੇਦਾਰਾਂ ਵਾਂਗੂ ਹੋਈ ਹੈ ਔਰ ਉਸ ਪੁੱਛਗਿੱਛ ਦੇ ਵਿੱਚ ਬਾਕੀ ਸਿੰਘ ਸਾਹਿਬਾਨ ਤਾਂ ਮਤਲਬ ਸਾਇਲੈਂਟ ਸੀ, ਲੇਕਿਨ GianiHarpreetSingh ਦੀ ਜਿਹੜੀ ਹੈਗੀ ਹੈ ਉਹਦਾ ਜਿਹੜਾ ਨਜ਼ਰੀਆ, ਉਹਦਾ ਰਵੱਈਆ ਮੇਰੇ ਪ੍ਰਤੀ ਉਹ ਬਹੁਤ ਹੀ ਨਕਾਰਾਤਮਕ ਸੀ।
ਜੀ। ਜੀ, ਹੂੰ ਹੂੰ ਜੀ, ਹੂੰ
ਉਹ ਬਹੁਤ ਮੈਨੂੰ ਪੁੱਠਾ ਸਿੱਧਾ ਬੋਲਿਆ ਤੇ ਉਦੋਂ ਉਹਨੇ ਮੰਗ ਕੀਤੀ ਸੀ ਕਿ ਜਿਹੜੀ ਉਹ ਵੀਡੀਓ ਬਣਾਈ ਹੈ, ਜਿਹੜੀ ਪੁੱਛਗਿੱਛ ਹੋਈ ਹੈ ਉਹਦੀ ਵੀਡੀਓਗ੍ਰਾਫੀ ਹੋਈ ਹੈ ਤੇ ਉਹ ਵੀਡੀਓਗ੍ਰਾਫੀ ਜਨਤਕ ਕੀਤੀ ਜਾਵੇ।
ਹੂੰ ਜੀ, ਹੂੰ ਹੂੰ
ਅਗਲੀ ਗੱਲ ਉਹਨੇ ਕਹਿਤਾ ਸੀ ਜੇ ਜਨਤਕ ਨਾ ਕੀਤੀ ਤੇ ਮੇਰੇ ਕੋਲੇ ਵੀ ਕੁਝ ਤੱਥ ਹੈਗੇ ਤੇ ਫਿਰ ਮੈਂ ਜਨਤਕ ਕਰ ਦੂੰਗਾ।
ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਲੜਦੇ ਹੋ ਉਦੋਂ ਇਹ ਨਾ ਭੁੱਲੋ ਕਿ ਤੁਸੀਂ ਜੇ ਕੁਝ ਤੁਸੀਂ ਕਰਦੇ ਤੇ ਤੁਹਾਡੇ ਖਿਲਾਫ ਨਾ ਕਰਨਗੇ।
ਜੀ, ਹੂੰ ਹੂੰ
ਇਹ ਲੜਾਈ ਜਿਹੜੀ ਅਸਲ ਸਿਧਾਂਤਾਂ ਦੀ ਲੜਾਈ ਸੀ ਤੇ ਸਿਧਾਂਤਾਂ ਦੀ ਲੜਾਈ ਹੁਣ ਹੰਕਾਰ ਦੀ ਲੜਾਈ ਬਣ ਗਈ ਹੈ, ਇਹ ਦੀ ਲੜਾਈ ਬਣ ਗਈ ਹੈ, ਦੋ ਧਿਰਾਂ ਆਹਮਣੇ ਸਾਹਮਣੇ ਹੋਣ ਵਾਲੀ ਗੱਲ ਹੋ ਗਈ ਹੈ।
ਬਿਲਕੁਲ ਜੀ। ਹੂੰ
ਇਹਦੇ ਤੇ ਹੁਣ ਇੱਕ ਜਿਹੜੀ ਹੈ ਵੀਡੀਓ ਕੱਲ ਜਿਹੜੀ ਹੈ ਉਹ ਸਰਕੂਲੇਟ ਹੁੰਦੀ ਹੈ।
ਜੀ।
ਉਸ ਵੀਡੀਓ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਤੇ ਵਿਰਸਾ ਵਲਟੋਹਾ ਆਪਸ ਵਿੱਚ ਆਰਗੂਮੈਂਟ ਕਰਦੇ ਹੈ।
ਜੀ।
ਵਿਰਸਾ ਵਲਟੋਹਾ ਇਹ ਗੱਲ ਕਹਿੰਦਾ ਕਿ ਤੁਸੀਂ ਇਹ ਮੰਨੀ ਹੈ ਗੱਲ ਕਿ ਤੁਹਾਡੇ ਜਿਹੜੇ ਹੈਗੇ ਆ ਤਾਲੁਕਾਤ ਉਹ ਪ੍ਰਧਾਨ ਮੰਤਰੀ ਨਾਲ ਵੀ ਹੈ, ਗ੍ਰਹਿ ਮੰਤਰੀ ਨਾਲ ਵੀ ਹੈ, ਦਿੱਲੀ ਵਾਲਿਆਂ ਨਾਲ ਵੀ ਹੈ, ਪੰਜਾਬ ਵਾਲਿਆਂ ਨਾਲ ਵੀ ਹੈ, ਵਗੈਰਾ ਵਗੈਰਾ।
ਹੂੰ ਹੂੰ
ਇਹਦੇ ਤੇ ਤੁਸੀਂ ਦੇਖਿਆ ਹੋਣਾ ਕਿ ਗਿਆਨੀ ਹਰਪ੍ਰੀਤ ਸਿੰਘ ਬੜੇ ਤਲਖ ਹੋ ਰਹੇ।
ਬਿਲਕੁਲ ਜੀ।
ਔਰ ਤਲਖ ਹੁੰਦਿਆਂ ਹੁੰਦਿਆਂ ਮਤਲਬ ਆ ਵੀ ਉਹ ਆਪਣੇ ਮੇਰੇ ਜਿਹੜਾ ਉਹਨਾਂ ਦਾ ਰੁਤਬਾ ਹੈ ਉਹ ਰੁਤਬੇ ਨੂੰ ਵੀ ਭੁੱਲ ਗਏ ਕਿ ਮੈਂ ਕਿਸ ਰੁਤਬੇ ਦਾ ਮਾਲਕ ਹਾਂ। ਔਰ ਉਹ ਇਸ ਗੱਲ ਨੂੰ ਵੀ ਭੁੱਲ ਗਏ ਕਿ ਜਿੱਥੇ ਉਹ ਬੈਠੇ ਆ ਉਹਨਾਂ ਦੇ ਨਾਲ ਜਿਹੜੇ ਹੈਗੇ ਸਿੰਘ ਸਾਹਿਬਾਨ ਹੋਰ ਵੀ ਬੈਠੇ ਹੈ, ਉਹ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕੇ ਤੇ ਉਹ ਸੱਦਾ ਬੰਨੇ ਟੱਪ ਗਏ।
ਹੂੰ ਜੀ ਜੀ। ਹੂੰ
ਮੈਂ ਤਾਂ ਉਹ ਗੱਲ ਦੁਹਰਾ ਨਹੀਂ ਸਕਦਾ ਜੀ, ਪਰ ਉਹਨਾਂ ਨੇ ਜਿਹੜੀ ਉੱਥੇ ਇੱਕ ਇਹੋ ਜਿਹੀ ਭਿਆਨਕ ਜਿਹੜੀ ਉੱਥੇ ਗੱਲ ਕਹੀ ਸਾਰੇ ਅਕਾਲੀਆਂ ਬਾਰੇ, ਉਹ ਗੱਲ ਚੰਗੀ ਨਹੀਂ ਸੀ।
ਹੂੰ
ਹੁਣ ਇਹਦੇ ਤੇ ਕੱਲ ਉਹਨਾਂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ, ਉਹਨਾਂ ਨੇ ਆਪਣੇ ਪਰਿਵਾਰ ਦੀ ਗੱਲ ਕਹੀ ਹੈ ਤੇ ਉਹਨਾਂ ਨੇ ਕਿਹਾ ਵੀ ਸਾਡੇ ਤੇ ਹਮਲੇ ਹੋ ਰਹੇ ਹੈ ਤੇ ਮੈਂ ਜਿਹੜਾ ਹੈਗਾ ਪਹਿਲਾਂ ਤਾਂ ਇਹ ਸੀ ਜਲਦੀ ਸੀ ਕਿ Giani Harpreet Singh ਹੋਰੀ ਅਸਤੀਫਾ ਦੇ ਦੇਣਗੇ।
ਹੂੰ
ਉਹਨੇ ਕਿਹਾ ਵੀ ਮੈਂ ਅਸਤੀਫਾ ਕੋਈ ਨਹੀਂ ਦੇਣਾ, ਮੈਨੂੰ ਕੱਢਣਾ ਤਾਂ ਕੱਢ ਦਿਓ।
ਹੂੰ।
ਫਿਰ ਇੱਕ ਪੱਤਰਕਾਰ ਨੇ ਉਹਨਾਂ ਨੂੰ ਸਿੱਧਾ ਪੁੱਛ ਲਿਆ ਕਿ ਤੁਸੀਂ ਗਾਲ ਕੱਢੀ ਹੈ, ਤਾਂ ਉਹਨੇ ਉਹਦਾ ਜਵਾਬ ਤੁਸੀਂ ਦੇਖ ਲਈ ਹੋਣੀ ਉਹਨਾਂ ਦੀ ਵੀਡੀਓ, ਉਹਨਾਂ ਦਾ ਜਵਾਬ ਇਹ ਸੀ ਕਿ ਮਲਵਈ ਲਹਿਜੇ ਦੇ ਵਿੱਚ ਸਾਲਾ ਕਹਿਣਾ ਤਾਂ ਆਮ ਹੀ ਗੱਲ ਹੈ, ਸਾਲਾ ਜਾਂ ਸਾਲੀ ਤਾਂ ਆਪਾਂ ਕਹਿ ਹੀ ਦਿੰਦੇ ਹਾਂ।
ਜੀ। ਜੀ ਜੀ। ਜੀ। ਹੂੰ ਹੂੰ।
ਹੁਣ ਜਥੇਦਾਰ ਤੁਸੀਂ ਤਖਤ ਸਾਹਿਬ ਤੇ ਗੁਰੂ ਹਰਗੋਬਿੰਦ ਜੀ ਦਾ ਸਥਾਪਿਤ ਕੀਤਾ ਹੋਇਆ ਤਖਤ, ਉਸ ਤਖਤ ਤੇ ਬੈਠੇ ਹੋ, ਕੌਮ ਦੇ ਫੈਸਲੇ ਕਰਦੇ ਹੋ, ਤੇ ਜੇ ਤੁਹਾਡਾ ਆਪਣੇ ਆਪ ਦੇ ਉੱਤੇ ਕਾਬੂ ਨਹੀਂ ਰਹਿੰਦਾ ਚੰਦੀ ਸਾਹਿਬ, ਉਹ ਗੱਲ ਚੰਗੀ ਨਹੀਂ।
ਬਿਲਕੁਲ ਜੀ। ਹੂੰ।
ਇਹ ਤਾਂ ਆ ਗਈ ਇਹਨਾਂ ਵਾਸਤੇ।
ਜੀ।
ਦੂਜੇ ਪਾਸੇ ਆਪਾਂ ਦੇਖੀਏ ਤਾਂ ਵਿਰਸਾ ਸਿੰਘ ਵਲਟੋਹਾ ਨੇ ਕਿਹੜਾ ਪਹਿਲਾਂ ਮਤਲਬ ਵੀ ਇਹਨਾਂ ਦੇ ਹਾਰ ਪਏ ਸੀ।
ਹੂੰ।
ਵਿਰਸਾ ਸਿੰਘ ਵਲਟੋਹਾ ਨੇ ਵੀ ਜੋ ਕੁਝ ਕੀਤਾ ਸੀ ਉਹ ਵੀ ਇਕੱਲਾ ਉਦੋਂ ਨਹੀਂ ਕੀਤਾ, ਬਾਅਦ ਦੇ ਵਿੱਚ ਵੀ ਕਰਦਾ ਰਿਹਾ। ਉਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਉਹਦੀ ਸਜ਼ਾ ਮਿਲਣੀ ਚਾਹੀਦੀ ਸੀ, ਪਰ ਉੱਥੇ ਸਜ਼ਾ ਜਿਵੇਂ ਮਿਲਣੀ ਸੀ ਉਹ ਸਜ਼ਾ ਨਹੀਂ ਦਿੱਤੀ, ਉਹਨੇ ਅਸਤੀਫਾ ਦੇ ਦਿੱਤਾ ਤੇ ਅਸਤੀਫਾ ਪ੍ਰਵਾਨ ਕਰ ਲਿਆ।
ਹੂੰ ਹੂੰ। ਜੀ। ਜੀ।
ਚਾਹੀਦਾ ਇਹ ਸੀ ਕਿ ਉਹਨੂੰ ਕੱਢਿਆ ਜਾਵੇ।
ਹੂੰ।
ਹੁਣ ਇਹੀ ਪੋਜੀਸ਼ਨ ਜਿਹੜੀ ਹੈ Giani Harpreet Singh ਹੋਰਾਂ ਦੀ ਆ ਗਈ। Giani Harpreet Singh ਹੋਰਾਂ ਨੇ ਕਹਿਤਾ ਕਿ ਮੈਂ ਜਿਹੜੀ ਹੈ ਉਹਨਾਂ ਦੀ ਚੰਡੀਗੜ੍ਹ ਆਪਣੀ ਥੋੜੀ ਤਲਵੰਡੀ ਸਾਬੋ ਵਾਲੀ ਰਿਹਾਇਸ਼ ਹੈ ਜੀ, ਉਹਨਾਂ ਨੇ ਖਾਲੀ ਕਰਤੀ। ਇਹ ਵੈਸੇ ਅੱਜ ਦੀ ਨਹੀਂ ਖਾਲੀ ਕੀਤੀ, ਇਹ ਕਾਫੀ ਦਿਨਾਂ ਦੀ ਖਾਲੀ ਕੀਤੀ ਹੋਈ ਹੈ। ਜਿਸ ਦਿਨ ਸੁਖਬੀਰ ਬਾਦਲ ਨੇ ਉੱਥੇ ਸੇਵਾ ਕੀਤੀ ਹੈ, ਉਹ ਹੱਥ 'ਚ ਬਰਛਾ ਫੜ ਕੇ ਅਕਾਲ ਤਖਤ ਦੇ ਹੁਕਮ ਤੇ, ਉਧਰ ਮੈਂ ਵੀ ਗਿਆ ਸੀ ਉੱਥੇ, ਸਾਨੂੰ ਵੀ ਜਿਹੜੀ ਹੈ ਸਿੰਘ ਸਾਹਿਬ ਦੇ ਘਰ ਜਾਣ ਦਾ ਮੌਕਾ ਮਿਲਿਆ, ਚਾਹ ਪਾਣੀ ਉੱਥੇ ਪੀਤੀ ਹੈ, ਤੇ ਉਦੋਂ ਵੀ ਮੈਂ ਦੇਖਿਆ ਸੀ, ਮੈਂ ਕਿਹਾ ਘਰ 'ਚ ਹੈ ਕੋਈ ਨਹੀਂ, ਸ਼ੱਕ ਉਦੋਂ ਹੀ ਪੈ ਗਿਆ ਸੀ।
ਹੂੰ। ਜੀ। ਹੂੰ।
ਫਿਰ ਬਾਅਦ ਦੇ ਵਿੱਚ ਪੁਸ਼ਟੀ ਹੋ ਗਈ ਸੀ ਕਿ ਉਹਨਾਂ ਨੇ ਘਰ ਖਾਲੀ ਕਰਤਾ, ਬਠਿੰਡੇ ਉਹਨਾਂ ਦੀ ਰਿਹਾਇਸ਼ ਹੈਗੀ ਹੈ, ਇੱਥੇ ਮਤਲਬ ਉਹ ਸ਼ਿਫਟ ਕਰਨ ਦੀ ਤਿਆਰੀ ਕਰ ਰਹੇ ਉਹਨਾਂ ਨੇ ਕਿਹਾ। ਵੈਸੇ ਇਹਨਾਂ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਜੋ ਹੋਈ ਜਾਂਦਾ, ਮੈਨੂੰ ਲੱਗਦਾ ਨਹੀਂ ਕਿ ਬਾਹਲੀ ਦੇਰ ਇਹਨਾਂ ਦਾ ਕੰਮ ਚੱਲੂਗਾ।
ਹੂੰ।
ਕੁੱਲ ਮਿਲਾ ਕੇ ਜਿਹੜੀ ਇਹ ਟਰੋਲਿੰਗ ਸਿਸਟਮ ਹੈ ਜੀ, ਇਹ ਬਹੁਤ ਮਾੜਾ ਹੈ। ਕਿਸੇ ਵੀ ਬੰਦੇ ਨੂੰ, ਭਲੇ ਮਾਨਸ ਬੰਦੇ ਨੂੰ ਤੁਸੀਂ ਜਿਹੜਾ ਧਾਰਮਿਕ ਸ਼ਖਸੀਅਤ ਹੋਵੇ, ਭਲਾ ਮਾਨਸ ਹੋਵੇ, ਉਹ ਜਿਹੜਾ ਇੰਨਾ ਜ਼ਿਆਦਾ ਤੁਸੀਂ ਬੰਦੇ ਨੂੰ ਟੌਰਚਰ ਕਰਦੇ ਹੋ ਟਰੋਲਿੰਗ ਦੇ ਲਿਹਾਜ਼ ਦੇ ਨਾਲ ਕਿ ਬੰਦਾ ਮਰਨ ਵਾਲਾ ਹੋ ਜਾਂਦਾ ਹੈ।
ਜੀ। ਜੀ। ਹੂੰ।
ਇਹ ਵੀ ਉਹਨਾਂ ਨੂੰ ਪੁੱਛਿਆ ਕੱਲ੍ਹ ਕਿਸੇ ਪੱਤਰਕਾਰ ਨੇ ਕਿ ਟਰੋਲਿੰਗ ਕਰਨ ਵਾਲਾ ਇਹ ਵਿੰਗ ਕਿਹੜਾ ਹੈ, ਇਹ ਕਿਹੜੇ ਦਲ ਦਾ ਵਿੰਗ ਹੈ?
ਹੂੰ।
ਤੇ ਉਹਨਾਂ ਨੇ ਕਿਹਾ ਵੀ ਇਹ ਅਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ, ਅਕਾਲੀ ਦਲ ਮੇਰੀ ਪਾਰਟੀ ਹੈ, ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਹੈ ਉਹ ਮੇਰਾ ਇਸ਼ਟ ਹੈ, ਮੈਂ ਸਾਰਾ ਕੁਛ ਹੈ, ਸਿੱਖਾਂ, ਸਾਰੀ ਗੱਲ ਉਹਨਾਂ ਨੇ ਕਹੀ।
ਜੀ। ਹੂੰ।
ਪਰ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਹੈਗੀ ਹੈ ਨਾ ਅਸਲ ਦੇ ਵਿੱਚ ਇਹ ਵਿੰਗ ਨਹੀਂ ਕੋਈ, ਇਹ ਅਕਾਲੀ ਦਲ ਦਾ ਵਿੰਗ ਨਹੀਂ, ਇਹ ਵਿੰਗ ਜਿਹੜਾ ਹੈਗਾ ਇੱਕ ਵਿਅਕਤੀ ਵਿਸ਼ੇਸ਼ ਹੈ ਜਿਹਦੇ ਬੰਦੇ ਭਰਤੀ ਕੀਤੇ ਹੋਏ ਆ ਔਰ ਉਹਨਾਂ ਨੂੰ ਕਿਸੇ ਹੋਰ ਏਜੰਸੀ ਵੱਲੋਂ ਤਨਖਾਹਾਂ ਮਿਲਦੀਆਂ।
ਜੀ। ਜੀ।
ਅਗਲੀ ਗੱਲ ਜਿਹੜੀ ਹੈਗੀ ਆ ਉਹ ਜਿਹੜੀ ਗਿਆਨੀ ਜੀ ਉਹ ਵੀ ਸਾਰਾ ਕੁਝ ਕਹੀ ਗਏ ਆਪਦੇ ਆਪ ਚੋਂ, ਕਹਿੰਦੇ ਜੀ ਮੇਰੇ ਸਾਰੇ ਨਾਲ ਤਾਲੁਕਾਤ ਹੈ, ਤਾਲੁਕਾਤ ਹੋਣੇ ਵੀ ਚਾਹੀਦੇ ਹੈ, ਪ੍ਰਧਾਨ ਮੰਤਰੀ ਨਾਲ ਵੀ ਹੁੰਦੇ ਹੈ, ਸਭ ਨਾਲ ਹੈ।
ਹੂੰ। ਜੀ।
ਮੈਂ ਜਥੇਦਾਰ ਹਾਂ, ਮੈਂ ਜਿਹੜੀ ਹੈ ਗੱਲਬਾਤ ਕਰ ਸਕਦਾ, ਕਿਸੇ ਨਾਲ ਵੀ ਗੱਲਬਾਤ ਕਰ ਸਕਦਾ।
ਹੂੰ ਹੂੰ।
ਇਸ ਵੇਲੇ ਦੀ ਜੋ ਹਾਲਤ ਹੈ ਚੰਦੀ ਸਾਹਿਬ, ਉਹ ਸਥਿਤੀ ਇਹ ਬਣੀ ਹੋਈ ਹੈ, ਮੈਨੂੰ ਇਹ ਲੱਗਦੀ ਹੈ ਕਿ ਅਕਾਲੀ ਦਲ ਤੇ ਸਾਡੇ ਜਿਹੜੇ ਧਾਰਮਿਕ ਆਗੂ ਇਹਨਾਂ ਦੀ ਸਥਿਤੀ ਇਹ ਲੱਗਦੀ ਹੈ ਵੀ ਕਿ ਜਿਵੇਂ ਕੋਈ ਇਹਨਾਂ ਨੂੰ ਇਹਨਾਂ ਦੀ ਦੁਸ਼ਮਣ ਧਿਰ ਹੈ ਨਾ, ਜਿਹੜੀ ਕੋਈ ਦੁਸ਼ਮਣ ਧਿਰ ਹੈ ਉਹ ਆਪਰੇਟ ਕਰਦੀ ਹੋਵੇ।
ਜੀ।
ਕਈ ਵਾਰੀ ਆਪਾਂ ਜਿਵੇਂ ਨਾ ਵੀ ਚਾਬੀਆਂ ਭਰ ਕੇ ਛੱਡ ਦਿੰਦੇ ਹਾਂ।
ਹੂੰ ਹੂੰ।
ਸਿੱਖੀ ਦਾ ਤੇ ਅਕਾਲੀ ਦਲ ਦਾ ਨੁਕਸਾਨ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ, ਔਰ ਇਹ ਨੁਕਸਾਨ ਜਿਹੜਾ ਜਿਹਦਾ ਹੋ ਰਿਹਾ ਹੈ, ਜਿਹੜੇ ਬੰਦੇ ਦੇ ਪਾਤਰ ਬਣੇ ਹੋਏ ਹੈ, ਮੇਰਾ ਖਿਆਲ ਉਹਨਾਂ ਪਾਤਰਾਂ ਨੂੰ ਵੀ ਇਹ ਪਤਾ ਲੱਗ ਰਿਹਾ ਕਿ ਸਾਨੂੰ ਕੌਣ ਇਸਤੇਮਾਲ ਕਰਦਾ ਹੈ।
ਹੂੰ ਹੂੰ।
ਬਾਕੀ ਗੱਲਾਂ ਜਿਹੜੀਆਂ ਹੈਗੀਆਂ, ਜਿਹਨੇ ਗੁਨਾਹ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਠੋਕ ਕੇ ਮਿਲਣੀ ਚਾਹੀਦੀ ਹੈ। ਪਰ ਤੁਸੀਂ ਇਹ ਦੇਖੋ ਵੀ ਕੱਲ੍ਹ ਜਿਹੜੇ ਹੈਗੇ ਮਤਭੇਦ ਵੀ ਸਾਹਮਣੇ ਆਏ। ਮਤਭੇਦ ਇਹ ਸਾਹਮਣੇ ਆਏ, ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਹੈ ਸਾਰੀਆਂ ਉਹ ਜਿਹੜੀ ਵੀਡੀਓ ਰਿਕਾਰਡਿੰਗ ਕਰਵਾਈ ਸੀ ਉਹ ਡਿਲੀਟ ਕਰਵਾਤੀ ਲੇਕਿਨ ਡਿਲੀਟ ਕਰਵਾਉਣ ਤੋਂ ਬਾਅਦ ਇੱਕ ਪੈਨ ਡਰਾਈਵ ਹੈ ਜਿਹੜੀ ਉਹ ਗਿਆਨੀ ਰਘਬੀਰ ਸਿੰਘ ਹੋਰਾਂ ਕੋਲੇ ਸੀ, ਵੀ ਇਹ ਇੰਨੀ ਕਿ 27 ਸਕਿੰਟਾਂ ਦੀ ਕਾਰਵਾਈ ਬਾਹਰ ਕਿਵੇਂ ਆਈ, ਉਹ ਸਾਰੀ ਕਿਉਂ ਨਹੀਂ ਦਿਖਾਈ?
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਵੀ ਪਹਿਲਾਂ ਤੁਸੀਂ ਵੀਡੀਓ ਬਣਵਾਈ ਇੰਟਰੋਗੇਸ਼ਨ ਦੀ, ਜਿਹੜੀ ਪੁੱਛਗਿੱਛ ਦੀ, ਫਿਰ ਤੁਸੀਂ ਉਹ ਡਿਲੀਟ ਕਰਾਈ, ਡਿਲੀਟ ਕਿਉਂ ਕਰਵਾਈ?
ਜੀ,
ਇੱਥੇ ਵੀ ਸਵਾਲ ਖੜੇ ਹੁੰਦੇ ਨਾ ਚੰਨੀ ਸਾਹਿਬ, ਇਹਦਾ ਮਤਲਬ ਹੋਰ ਵੀ ਬਹੁਤ ਕੁਝ ਹੋਣੇ।
ਬਿਲਕੁਲ ਜੀ।
ਪਰ ਜਿਹੜੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਆ ਮੋਬਾਈਲ ਫੋਨ ਆ, ਸਭ ਦੇ ਕੋਲੇ ਫੋਨ ਹੈਗੇ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਟਰੋਲ ਜਿਹਦਾ ਹੈਗਾ ਆਪਾਂ ਨੂੰ ਪਤਾ ਜਿਸ ਧਿਰ ਦਾ ਹੈਗਾ ਤੇ ਉੱਥੇ ਫਿਰ ਸਿੰਘ ਸਾਹਿਬਾਨ ਵੀ ਇਸ ਗੱਲ ਨੂੰ ਭੁੱਲ ਗਏ ਵੀ ਤੁਹਾਨੂੰ ਇਹ ਕਿਵੇਂ ਹੈ ਕਿ ਜਿਹੜਾ ਅੱਜ ਜੇ ਤੁਸੀਂ ਇੱਕ ਚੀਜ਼ ਨੂੰ ਡਿਲੀਟ ਕਰਦੇ ਹੋ ਤਾਂ ਉਹਨੂੰ ਦੁਬਾਰਾ ਰਿਕਵਰ ਕੀਤਾ ਜਾ ਸਕਦਾ ਹੈ।
ਜੀ ਜੀ, ਜੀ, ਬਿਲਕੁਲ ਜੀ।
ਉਹ ਨਵੀਂ ਤਕਨੀਕ ਹੈ, ਉਹਦੇ ਨਾਲ ਰਿਕਵਰ ਕਰ ਸਕਦੇ ਉਹਨੇ ਕਰ ਲਿਆ ਹੁਣ। ਇਹਦੇ ਚ ਜਿਹੜੇ ਸਿੰਘ ਸਾਹਿਬਾਨ ਦੇ ਆਪਸੀ ਮਤਭੇਦਾਂ ਵਾਲੀ ਗੱਲ ਆਉਂਦੀ ਹੈ ਵੀ ਸ਼ਾਇਦ ਕਿਤੇ ਉਹ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਨਾ ਜਨਤਕ ਕਰਤੀ ਹੋਵੇ। ਮੇਰੇ ਖਿਆਲ ਮੁਤਾਬਕ ਗਿਆਨੀ ਰਘਬੀਰ ਸਿੰਘ ਹੋਰੀ ਇਹ ਜਨਤਕ ਕਰਨ ਵਾਲੀ ਗੱਲ ਨਹੀਂ, ਕਿਉਂਕਿ ਜੇ ਗਿਆਨੀ ਰਘਬੀਰ ਸਿੰਘ ਹੋਰੀ ਇੰਨੀ ਉਹਨਾਂ ਦੇ ਦਬਾਅ ਥੱਲੇ ਹੁੰਦੇ ਤਾਂ ਚੰਨੀ ਸਾਹਿਬ Giani Harpreet Singh ਹੋਰਾਂ ਨੇ ਜਦੋਂ ਪਹਿਲਾਂ ਅਸਤੀਫਾ ਦਿੱਤਾ ਹੈ ਇਹਨਾਂ ਨੇ ਆ ਕੇ, ਉਦੋਂ ਹੀ ਉਹਨਾਂ ਨੇ ਕਹਿਤਾ ਸੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿ ਜੇ ਇਹਨਾਂ ਦਾ ਅਸਤੀਫਾ ਲਓਗੇ ਤੇ ਅਸੀਂ ਫਿਰ ਸਾਰੇ ਅਸਤੀਫਾ ਦੇਵਾਂਗੇ।
ਬਿਲਕੁਲ
ਔਰ ਫਿਰ ਸਿਰ ਦੇ ਉੱਤੇ ਸਾਫਾ ਬੰਨ੍ਹ ਕੇ ਆ ਕੇ ਵੀਡੀਓ ਬਣਾਉਣੀ ਪੈ ਗਈ ਸੀ ਧਾਮੀ ਹੋਰਾਂ ਨੂੰ ਕਿ ਨਹੀਂ ਜੀ, ਅਸੀਂ ਇਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕਰਦੇ। ਸੋ ਜੋ ਕੁਝ ਹੋ ਰਿਹਾ ਹੈ ਇਸ ਵੇਲੇ, ਮੈਨੂੰ ਤਾਂ ਐਂ ਲੱਗਦੀ ਹੈ ਜਿਵੇਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਖ ਰਾਜ ਦਾ ਜਿਹੜਾ ਪਤਨ ਹੋਇਆ ਸੀ, ਇੱਕ ਦੂਜੇ ਨੂੰ ਮਾਰਨ ਮਰਵਾਉਣ ਵਾਲੀਆਂ ਗੱਲਾਂ ਲੱਗ ਗਈਆਂ ਸੀ। ਮੈਨੂੰ ਅਕਾਲੀ ਦਲ ਦੀ ਤੇ ਸਾਡੀ ਜਿਹੜੇ ਹੈਗੇ ਧਾਰਮਿਕ ਅਦਾਰਿਆਂ ਦੀ ਸਥਿਤੀ ਲਗਭਗ ਉਹੋ ਜਿਹੀ ਹੋਈ ਪਈ ਹੈ। ਇੱਥੇ ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਭਲਾ ਮਾਨਸ ਹੈ ਤੇ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਬਦਮਾਸ਼ ਹੈ। ਸਾਰੇ ਆਪੋ ਆਪਣੀ ਜਿਹੜੀ ਹੈਗੀ ਆ ਭੂਮਿਕਾ ਧਰਮ ਨੂੰ ਤੇ ਸਿੱਖੀ ਨੂੰ ਤੇ ਜਿਹੜੀ ਆਪਣੀ ਰਾਜਨੀਤੀ ਹੈ ਉਹਨੂੰ ਕਮਜ਼ੋਰ ਕਰਨ ਦੇ ਵਿੱਚ ਹੀ ਆਪਣੀ ਭੂਮਿਕਾ ਨਿਭਾ ਰਹੇ ਜੀ।
ਬਿਲਕੁਲ ਵਾਕਿਆ ਗੱਲ ਸੀ। ਢਿੱਲੋਂ ਸਾਹਿਬ ਆਪਣੇ ਨਾਲ ਕਾਲਰ ਵੀ ਜੁੜੇ, ਕਾਲ ਵੀ ਲੈਣੇ, ਪਰ ਮੈਂ ਵੀ ਇਹਦੇ ਨਾਲ ਸਹਿਮਤ ਹਾਂ। ਠੀਕ ਆ, ਵਿਚਾਰ ਆਪੋ ਆਪਣੇ। Giani Harpreet Singh ਅਕਾਲ ਤਖਤ ਦੇ ਜਥੇਦਾਰ ਰਹੇ ਆ ਜੀ, ਤੇ ਉਹਨਾਂ ਦੀ ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਦੇ ਨਾਲ, ਮੁੱਖ ਮੰਤਰੀ ਦੇ ਨਾਲ ਗੱਲਬਾਤ ਹੋਣੀ ਸੁਭਾਵਕ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਬਿਨਾਂ ਸ਼ਰਤਾਂ ਦੇ ਇਸ ਬਰਨਾਲਾ ਸਾਹਿਬ ਕਿਤੇ ਪ੍ਰਧਾਨ ਮੰਤਰੀ ਨਾਲ ਬਣ ਜਾਣ ਤੇ ਬੀਜੇਪੀ ਨੂੰ ਸਾਥ ਦੇ ਦਿੱਤਾ ਸੀਗਾ। ਇਹਨਾਂ ਨੇ ਤੇ ਜਥੇਦਾਰ ਜੇ ਇਹਨਾਂ ਕਹਿ ਦਿੱਤਾ ਤੇ ਇਹਨਾਂ ਦੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਸੀਗੀਆਂ। ਇਹ ਕਿਉਂ ਨਹੀਂ ਮੰਨਦੇ ਵੀ ਸਾਡੇ ਵੀ ਹੁਣ ਜੇ ਇਹ ਕਹਿ ਰਹੇ ਵੀ ਸੰਬੰਧ ਆ ਵਿਰਸਾ ਸਿੰਘ ਵਲਟੋਹਾ ਹੋਣੀ, ਤੇ ਵਲਟੋਹਾ ਸਿੰਘ ਹੋਣੀ ਤਾਂ ਆਪ ਖੁਦ ਜਿਹੜੀ ਸਰਕਾਰ ਰਹੀ ਆ ਤਾਂ ਬੀਜੇਪੀ ਦੇ ਸਮਰਥਨ ਦੇ ਨਾਲ ਹੀ ਚੱਲਦੇ ਸੀਗੇ। ਆਪਾਂ ਪਹਿਲਾਂ।